ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਰਾਗ ਬਿਲਾਵਲ ਮਹੱਲਾ ਪੰਜਵਾਂ, ਘਰ ਤੇਰਵਾਂ, ਪੜਤਾਲ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮੋਹਨ ਨੀਂਦ ਨਾ ਆਵੈ, ਹਾਵ ਹਾਰ ਕਜਰ ਬਸਤਰ ਆਭਰਨ ਕੀਨੇ। ਉਡੀਨੀ ਉਡੀਨੀ ਉਡੀਨੀ, ਕਬ ਘਰ ਆਵਰੀ। ਮੋਹਨ ਨੀਂਦ ਨਾ ਆਵੈ, ਹਾਵ ਹਾਰ ਕਜਰ ਬਸਤਰ ਆਭਰਨ ਕੀਨੇ। ਉਡੀਨੀ ਉਡੀਨੀ ਉਡੀਨੀ, ਕਬ ਘਰ ਆਵਰੀ। ਰਹਾਉ। ਸਰਨ ਸੁਹਾਗਨ ਚਰਨ ਸ਼ੀਸ਼ ਧਰ, ਲਾਲਨ ਮੋਹਿ ਮਿਲਾਵੋ। ਕਬ ਘਰ ਆਵਰੀ। ਸੁਨੋ ਸਹੇਰੀ ਮਿਲਨ ਬਾਤ ਕਹੋ, ਸਗਰੋ ਅਹੰਗ ਮਿਟਾਵੋ। ਤੋ ਘਰ ਹੀ ਲਾਲਨ ਪਾਵੋ। ਤਵ ਰਸ ਮੰਗਲ ਗੁਣ ਗਾਵੋ, ਆਨੰਦ ਰੂਪ ਧਿਆਵੋ। ਨਾਨਕ ਦੁਆਰੈ ਆਇਓ, ਤਉ ਮੈਂ ਲਾਲਨ ਪਾਇਓ ਰੀ। ਮੋਹਨ ਰੂਪ ਦਿਖਾਵੈ, ਅਬ ਮੋਹਿ ਨੀਂਦ ਸੁਹਾਵੈ। ਸਭ ਮੇਰੀ ਤਿਖਾ ਬੁਝਾਨੀ, ਅਬ ਮੈਂ ਸਹਿਜ ਸਮਾਨੀ। ਮੀਠੀ ਪਿਰਹਿ ਕਮ ਕਹਾਣੀ, ਮੋਹਨ ਲਾਲਨ ਪਾਇਓ ਰੀ। ਮੋਹਨ ਰੂਪ ਦਿਖਾਵੈ, ਅਬ ਮੋਹਿ ਨੀਂਦ ਸੁਹਾਵੈ। ਸਭ ਮੇਰੀ ਤਿਖਾ ਬੁਝਾਨੀ, ਅਬ ਮੈਂ ਸਹਿਜ ਸਮਾਨੀ। ਮੀਠੀ ਪਿਰਹਿ ਕਹਾਣੀ, ਮੋਹਨ ਲਾਲਨ ਪਾਇਓ ਰੀ। ਰਹਾਉ ਦੂਜਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਗ ਬਿਲਾਵਲ ਮਹੱਲਾ ਪੰਜਵਾਂ, ਘਰ ਤੇਰਵਾਂ, ਪੜਤਾਲ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮੋਹਨ ਨੀਂਦ ਨਾ ਆਵੈ ਹਾਵੈ, ਹਾਰ ਕਜਰ ਬਸਤਰ ਆਭਰਨ ਕੀਨੇ। ਉਡੀਨੀ ਉਡੀਨੀ ਉਡੀਨੀ, ਕਬ ਘਰ ਆਵੈ ਰੀ। ਰਹਾਉ।